ਅੱਜ ਅ, ਮੋਦੀ ਸਰਕਾਰ ਦਾ ਤੀਸਰੀ ਟਰਮ ਦਾ ਪਹਿਲਾ ਬਜਟ ਆ ਤੇ ਅਸੀਂ ਬਜਟ ਸਮੁੱਚੇ ਹੀ ਸਾਰੇ ਆਫਿਸ ਬੇਅਰਰ ਨੇ United Cycle Parts and Manufacturers Association ਦੇ ਵਿੱਚ ਸਾਰਿਆਂ ਨੇ ਇਕੱਠਿਆਂ ਨੇ ਸੁਣਿਆ ਤੇ ਦੇਖਿਆ, ਪਰ ਕਿਤੇ ਨਾ ਕਿਤੇ ਬਹੁਤ ਵੱਡਾ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਲਈ ਠੋਸ ਕਦਮ ਚੁੱਕ ਰਹੀ ਹੈ, ਜਿਸ ਲਈ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕੀਤਾ ਹੈ ਅਤੇ ਵੱਧ ਰਹੇ ਅਪਰਾਧ ਤੇ ਰੋਕ ਲਗਾਈ ਗਈ। ਇਸੇ ਦੇ ਚੱਲਦਿਆਂ ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ ਬਾਰਾਂ ਹਜ਼ਾਰ ਤਿੰਨ ਸੌ ਸੱਤ ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਵਿੱਚੋਂ ਛੇ ਹਜ਼ਾਰ ਅੱਠ ਸੌ ਬਾਰਾਂ ਸ਼ਿਕਾਇਤਾਂ ਹੋਰ ਵਿਭਾਗਾਂ ਨਾਲ ਸੰਬੰਧਿਤ ਹੋਣ ਕਰਕੇ ਉਹਨਾਂ ਵਿਭਾਗਾਂ ਨੂੰ ਵਿਚਾਰਨ ਹਿੱਤ ਭੇਜ ਦਿੱਤੀਆਂ।
ਐਂਟੀ ਕਰਪਸ਼ਨ ਹੈਲਪਲਾਈਨ ਜਾਰੀ ਕੀਤੀ ਹੋਈ ਹੈ ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਜ਼ੀਰੋ ਦੋ ਸੌ, ਨੌਂ ਪੰਜ ਜ਼ੀਰੋ ਇੱਕ ਦੋ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ। ਇਸ ਨੰਬਰ ਤੇ ਇੱਕ ਬੰਦੇ ਦੀ ਸ਼ਿਕਾਇਤ ਆਈ ਤਾਂ ਵਿਜੀਲੈਂਸ ਨੇ ਟਰੈਪ ਲਾਇਆ, ਸਬੂਤ ਇਕੱਠੇ ਕੀਤੇ ਤੇ ਉਹ ਬੰਦੇ ਫੜੇ ਗਏ।
ਬਾਕੀ ਰਹਿੰਦੀਆਂ ਕੁੱਲ ਸੱਤ ਸੌ ਸੈਂਤੀ ਸ਼ਿਕਾਇਤਾਂ ਵਿਜੀਲੈਂਸ ਬਿਊਰੋ ਦੇ ਸੰਬੰਧਿਤ ਵੱਖ-ਵੱਖ ਰੇਂਜਾਂ ਦੇ ਐਸਐਸਪੀਜ਼ ਨੂੰ ਪੜਤਾਲ ਲਈ ਭੇਜ ਦਿੱਤੀਆਂ, ਜਿਨ੍ਹਾਂ ਵਿੱਚੋਂ ਇੱਕ ਸੌ ਉਨਾਹਠ ਸ਼ਿਕਾਇਤਾਂ ਉੱਪਰ ਮੁਕੱਦਮੇ ਦਰਜ ਹੋ ਚੁੱਕੇ ਹਨ ਅਤੇ ਕੁੱਲ ਇੱਕ ਸੌ ਛਿਹੱਤਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ ਪੰਜ ਸੌ ਸਤਾਹਠ ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ ਛੇ ਸੌ ਤਰੇਹਠ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਖੁਆਬ ਭ੍ਰਿਸ਼ਟਾਚਾਰ ਮੁਕਤ ਪੰਜਾਬ।
ਖਲਾ ਜਿਹੜਾ M S M E sector ਨੂੰ ਨੈਗਲੈਕਟ ਕੀਤਾ ਗਿਆ। ਜਿਹੜੀ ਸਭ ਤੋਂ ਵੱਡੀ ਡਿਮਾਂਡ ਸੀ ਕਿ C L C S S scheme ਨੂੰ ਦੁਬਾਰਾ ਤੋਂ ਚਾਲੂ ਕਰਨਾ ਚਾਹੀਦਾ ਵਾ ਔਰ ਤਰਤਾਲੀ ਬੀ ਖਤਮ ਹੋਣਾ ਚਾਹੀਦਾ ਜਾਂ ਉਹਦੇ 'ਚ ਅਮੈਂਡਮੈਂਟ ਹੋ ਕੇ ਪੰਦਰਾਂ ਦਿਨ ਦੀ ਜਗ੍ਹਾ ਤੇ ਤੀਹ ਦਿਨ ਤੇ ਪੰਤਾਲੀ ਦਿਨ ਦੀ ਜਗ੍ਹਾ ਤੇ ਨੱਬੇ ਦਿਨ ਹੋਣੇ ਚਾਹੀਦੇ, ਪਰ ਸਰਕਾਰ ਨੇ ਉਹਦੇ ਵਾਲੇ ਪਾਸੇ ਵੀ ਧਿਆਨ ਨਹੀਂ ਦਿੱਤਾ। ਅੱਜ ਜ਼ਰੂਰਤ ਸੀ ਟਫ ਸਕੀਮ ਦੇਣ ਦੀ ਕਿ ਇੰਡਸਟਰੀ ਨੂੰ ਜਿਸ ਤਰ੍ਹਾਂ ਟੈਕਸਟਾਈਲ ਸੈਕਟਰ ਨੂੰ ਉੱਪਰ ਲੈ ਕੇ ਗਏ ਆ ਤਾਂ ਚਾਲੀ ਕਰੋੜ ਤੱਕ ਦੀ ਟੈਕਸਟਾਈਲ ਸਕੀਮ ਜਿਵੇਂ ਦਿੱਤੀ ਗਈ ਸੀ, ਉਵੇਂ ਜਨਰਲ ਇੰਡਸਟਰੀ ਨੂੰ ਦੇਣ ਦੀ ਲੋੜ ਸੀ, ਉਹ ਵੀ ਸਕੀਮ ਨਹੀਂ ਦਿੱਤੀ ਗਈ। ਤੇ ਇੱਕ ਲਾਸਟ ਗੱਲ ਮੈਂ ਕਹਾਂ ਕਿ ਟੈਕਨੋਲੋਜੀ ਅਪਗ੍ਰੇਡੇਸ਼ਨ ਫੰਡ, ਕਿ ਬਾਈਸਾਈਕਲ ਇੰਡਸਟਰੀ ਦੀ ਗੱਲ ਕਰੀਏ ਤਾਂ ਬਾਈਸਾਈਕਲ ਇੰਡਸਟਰੀ ਸਾਡਾ ਦੇਸ਼ ਦੁਨੀਆ ਦਾ ਸਭ ਤੋਂ ਵੱਡਾ ਦੂਸਰਾ ਦੇਸ਼ ਆ ਸਾਈਕਲ ਤੇ ਸਾਈਕਲ ਪਾਰਟਸ ਬਣਾਉਣ ਵਾਲਾ। ਇਸ ਇੰਡਸਟਰੀ ਨੂੰ ਅਪਗ੍ਰੇਡ ਕਰਨ ਵਾਸਤੇ ਵੀ ਕੋਈ ਫੰਡ ਨਹੀਂ ਦਿੱਤਾ ਗਿਆ। ਇੱਕ ਜਨਰਲ ਡਿਡਕਸ਼ਨ ਪੰਜਾਹ ਹਜ਼ਾਰ ਰੁਪਏ ਦੀ ਵਧਾਈ ਗਈ ਆ, ਜਦ ਕਿ ਜਿੰਨੀ ਇਨਫਲੇਸ਼ਨ ਹੋ ਗਈ ਆ, ਘੱਟੋ ਘੱਟ ਦੋ ਲੱਖ ਰੁਪਇਆ ਜਿਹੜੀ ਇਹ ਜਨਰਲ ਇਨਫਲੇਸ਼ਨ ਵਧਣੀ ਚਾਹੀਦੀ ਸੀ। ਸੋ ਮੈਂ ਜਿਹੜੀ as a whole M S M E industry ਜਿਹੜੀ ਆ, ਉਹਨੂੰ ਅੱਖੋਂ ਪਰੋਖੇ ਕੀਤਾ ਗਿਆ। ਜ਼ਿਆਦਾ ਬੈਨੀਫਿਟ ਬਿਹਾਰ ਔਰ ਕਰਨਾਟਕਾ ਨੂੰ ਦਿੱਤੇ ਗਏ ਆ। ਪੰਜਾਬ ਉਹ ਸੂਬਾ ਵਾ ਜਿਹੜੇ ਸੂਬੇ ਨੇ ਆਜ਼ਾਦੀ ਦੇ ਵਿੱਚ ਵੀ ਸਭ ਤੋਂ ਵੱਧ ਸ਼ਹੀਦੀਆਂ ਪਾਈਆਂ ਔਰ ਦੇਸ਼ ਦਾ ਫੂਡ ਬਾਊਲ ਆ, ਜਿੱਥੇ ਸਭ ਤੋਂ ਵੱਧ ਅੰਨ ਭੰਡਾਰ ਸਾਰੇ ਦੇਸ਼ ਨੂੰ ਦਿੱਤਾ ਗਿਆ, ਉਸ ਸੂਬੇ ਨੂੰ ਵੀ ਅੱਖੋਂ ਪਰੋਖੇ ਕੀਤਾ ਗਿਆ, ਇਗਨੋਰ ਕੀਤਾ ਗਿਆ ਵਾ। ਅਸੀਂ ਭਾਰਤ ਦੇ ਪ੍ਰਧਾਨ ਮੰਤਰੀ ਜੀ ਨੂੰ ਔਰ ਭਾਰਤ ਦੇ ਫਾਈਨਾਂਸ ਮਿਨਿਸਟਰ ਜੀ ਨੂੰ ਬੇਨਤੀ ਕਰਦੇ ਹਾਂ ਕਿ ਇਸ ਚੀਜ਼ ਨੂੰ ਜ਼ਰੂਰ ਰਿਵਿਊ ਕੀਤਾ ਜਾਵੇ। ਪੰਜਾਬ ਨੂੰ ਵੀ ਵਿਸ਼ੇਸ਼ ਪੈਕੇਜ ਦੀ ਲੋੜ ਸੀ। ਪੰਜਾਬ ਜਿਹੜਾ ਵਾ ਉਹ ਅੱਜ ਬਹੁਤ ਪਿੱਛੇ ਚਲਿਆ ਗਿਆ। ਅਗਰ ਵਿਸ਼ੇਸ਼ ਪੈਕੇਜ ਦਿੱਤਾ ਜਾਵੇ ਇਸ ਨੂੰ, ਜਿਸ ਤਰ੍ਹਾਂ ਦੇ ਸਾਡੇ ਗੁਆਂਢੀ ਸੂਬਿਆਂ ਦੀ ਤਰ੍ਹਾਂ, ਹਿਮਾਚਲ ਔਰ ਜੰਮੂ ਕਸ਼ਮੀਰ ਦੀ ਤਰ੍ਹਾਂ ਪੈਕੇਜ ਦੇਣ ਦੀ ਲੋੜ ਆ, ਤਾਂ ਕਿ ਇਹ ਸੂਬਾ ਵੀ ਉੱਭਰ ਕੇ ਬਾਹਰ ਆ ਸਕੇ। ਬਹੁਤ ਬਹੁਤ ਧੰਨਵਾਦ।
ਅੱਜ ਜਿਹੜਾ ਬਜਟ ਸੀਗਾ ਮੋਦੀ ਸਰਕਾਰ ਦਾ, ਥਰਡ ਦਾ ਪਹਿਲਾ ਬਜਟ ਸੀਗਾ, ਕਿਉਂਕਿ ਬਹੁਤ ਦੇਰ ਤੋਂ ਸਾਡੀ ਜਿਹੜੀ ਡਿਮਾਂਡ ਸੀਗੀ ਤਰਤਾਲੀ ਬੀ ਦੀ। ਪਿੱਛੇ ਸੀਤਾਰਮਨ ਜੀ ਜਦੋਂ ਲੁਧਿਆਣੇ ਆਏ ਸੀਗੇ ਬਿਫੋਰ ਇਲੈਕਸ਼ਨ, ਤਾਂ ਉਹਨਾਂ ਨੇ ਸਾਡੇ ਨਾਲ ਪ੍ਰੋਮਿਸ ਕੀਤਾ ਸੀ, ਉਹਨਾਂ ਨੇ ਸਾਡੀਆਂ ਪ੍ਰੋਬਲਮਾਂ ਸਮਝੀਆਂ ਸੀ ਵੀ ਤਰਤਾਲੀ ਦੇ ਵਿੱਚ ਸਾਨੂੰ ਕੀ ਕੀ ਪ੍ਰੋਬਲਮ ਆ ਰਹੀਆਂ। ਤਰਤਾਲੀ ਦੇ ਵਿੱਚ ਦੇ ਵਿੱਚ ਅਸੀਂ ਬਦਲਾਅ ਦੀ ਗੱਲ ਕੀਤੀ ਸੀ ਵੀ ਇਹਦੇ ਵਿੱਚ ਥੋੜ੍ਹਾ ਜਿਹਾ ਬਦਲਾਅ ਦੀ ਜ਼ਰੂਰਤ ਹੈਗੀ ਹੈ, ਕਿਉਂਕਿ ਕਈ ਟਰਮ ਕੰਡੀਸ਼ਨ ਇੱਦਾਂ ਦੀਆਂ ਵੀ ਜਿਹੜੀਆਂ ਸਾਨੂੰ ਐਮਐਸਐਮਈ ਨੂੰ ਸੂਟ ਨਹੀਂ ਬੈਠਦੀਆਂ, ਜਿੱਦਾਂ ਕਿ ਪੰਜਾਹ ਲੱਖ ਤੋਂ ਜਿਹੜੀ ਕੈਪ ਲਗਾਈ ਸੀ ਵੀ ਉਹ ਪੰਜਾਹ ਲੱਖ ਵਾਲੇ ਇਹਦੇ ਵਿੱਚ ਨਹੀਂ ਫੋਲ ਕਰਦੇ ਔਰ ਇੰਪੋਰਟ ਨਹੀਂ ਫੋਲ ਕਰਦੇ, ਉਹਦੇ ਕਰਕੇ ਸਾਨੂੰ ਬਹੁਤ ਵੱਡੀਆਂ ਦਿੱਕਤਾਂ ਆ ਰਹੀਆਂ ਵਾ। ਔਰ ਪੰਤਾਲੀ ਦਿਨ ਦੀ ਜਿਹੜੀ ਪੇਮੈਂਟ ਹੈਗੀ ਆ, ਗੌਰਮੈਂਟ ਨੂੰ ਅਸੀਂ ਬਹੁਤ ਦੇਰ ਦੀ ਡਿਮਾਂਡ ਕਰਦੇ ਆ ਰਹੇ ਸੀ ਵੀ ਠੀਕ ਆ, ਪੇਮੈਂਟ ਪੰਤਾਲੀ ਦਿਨ ਦੀ ਐਮਐਸਐਮਈ ਨੂੰ ਮਿਲਣੀ ਚਾਹੀਦੀ ਹੈ। ਪਰ ਹੋ ਕੀ ਰਿਹਾ ਵਾ, ਜਦੋਂ ਮਾਰਚ ਵਿੱਚ ਸੀਗਾ ਨਵਾਂ ਸਾਲ, ਜਦੋਂ ਨਿਊ ਈਅਰ ਚੜ੍ਹਨਾ ਸੀ, ਉਦੋਂ ਤਾਂ ਗੌ ਸਾਰਿਆਂ ਨੇ ਪੰਤਾਲੀ ਦਿਨ ਦੇ ਵਿੱਚ ਪੇਮੈਂਟਾਂ ਦੇ ਦਿੱਤੀਆਂ। ਉਦੋਂ ਬਾਅਦ ਜਦੋਂ ਆ ਹੁਣ ਚੱਲ ਰਿਹਾ ਦੋ ਤਿੰਨ ਮਹੀਨੇ ਹੋ ਗਏ, ਲੋਕੀ ਕੋਈ ਸਾਨੂੰ ਪੇਮੈਂਟ ਨਹੀਂ ਦੇ ਰਹੇ। ਉਹਦੇ ਨਾਲ ਪੇਮੈਂਟ ਕਰੰਚ ਬਹੁਤ ਸਾਡੀ ਇੰਡਸਟਰੀ ਵਿੱਚ ਆਇਆ ਵਾ ਔਰ ਗੌਰਮੈਂਟ ਨੇ ਇਸ ਬਜਟ ਦੇ ਵਿੱਚ ਇਹਦੇ ਵਾਸਤੇ ਕੁਝ ਵੀ ਨਹੀਂ ਕੀਤਾ। ਔਰ ਐਮਐਸਐਮਈ ਨੂੰ ਤਾਂ ਇੱਦਾਂ ਲੱਗਦਾ ਵੀ ਜਿੱਦਾਂ ਇਹਨਾਂ ਨੂੰ ਜ਼ਰੂਰਤ ਹੀ ਨਹੀਂ ਹੈਗੀ ਐਮ ਐਸ ਐਮਐਸਐਮਈ ਦੀ। ਸੋ ਗੌਰਮੈਂਟ ਨੇ ਇਸ ਬਜਟ ਦੇ ਵਿੱਚ ਜਿੱਦਾਂ ਸਾਨੂੰ ਉਮੀਦ ਸੀ ਵੀ ਐਮਐਸਐਮਈ ਵਾਸਤੇ ਕੁਝ ਕਰਨਾ ਚਾਹੀਦਾ, ਨਹੀਂ ਕੀਤਾ। ਔਰ ਜਿੱਦਾਂ ਇਹਨਾਂ ਨੇ ਕੁਝ ਗੱਲਾਂ ਐਮਐਸਐਮਈ ਬਾਰੇ ਕੀਤੀਆਂ ਵਾ ਵੀ ਕਲੈਕਟਰ ਸਿਕਿਉਰਿਟੀ ਜਾਂ ਹੰਡਰਡ ਕਰੋੜ ਦੀ ਗੱਲ ਕੀਤੀ ਆ, ਕਿਉਂਕਿ ਪੂਰਾ ਹਲੇ ਹਾਈਲਾਈਟ ਨਹੀਂ, ਹਲੇ ਕਲੀਅਰ ਨਹੀਂ ਹੈਗਾ ਵਾ। ਸੋ ਇਹ ਬਜਟ ਤੋਂ ਤਾਂ ਸਾਨੂੰ ਇਹ ਲੱਗਦਾ ਵਾ ਵੀ ਮਤਲਬ ਐਮਐਸਐਮਈ ਨੂੰ ਬਹੁਤ ਜ਼ਿਆਦਾ ਇਗਨੋਰ ਕੀਤਾ ਗਿਆ ਵਾ। ਔਰ ਇਹਦੇ ਨਾਲ ਜਿਹੜੀ ਸਾਡੀ ਐਮਐਸਐਮਈ ਇੰਡਸਟਰੀ ਹੈ, ਖਾਸ ਕਰਕੇ ਲੁਧਿਆਣੇ ਜਿਹੜੀ ਇੰਡਸਟਰੀ ਹੈ, ਉਹ ਮੈਨੂੰ ਨਹੀਂ ਲੱਗਦਾ ਵਾ ਵੀ ਬਹੁਤ ਦੇਰ ਤੱਕ ਇੱਥੇ ਚੱਲੂ।
ਲਗਾਤਾਰ ਨਜ਼ਰਾਂ ਬਣੀਆਂ ਸੀ ਇੰਡਸਟਰੀ ਦੀਆਂ ਬਜਟ ਤੇ, ਕਿਵੇਂ ਦੇਖਦੇ?
ਸਤਿ ਸ਼੍ਰੀ ਅਕਾਲ ਜੀ। United Cycle Parts Manufacturing Association ਦੀ ਟੀਮ ਵੱਲੋਂ ਮੈਂ ਹਰਸਿਮਰਜੀਤ ਸਿੰਘ ਪ੍ਰੈਜ਼ੀਡੈਂਟ ਅਤੇ ਮੇਰੇ ਆਫਿਸ ਬੇਅਰਰਸ ਸਰਦਾਰ ਸਤਨਾਮ ਸਿੰਘ ਮੱਕੜ ਮੇਰੇ ਵਾਈਸ ਪ੍ਰੈਜ਼ੀਡੈਂਟ ਸਾਹਿਬ ਤੇ ਸਰਾਰੀ ਸਾਹਿਬ ਮੇਰੇ ਸੈਕਟਰੀ ਸਾਹਿਬ, ਅਸੀਂ ਬਜਟ ਪੂਰੇ ਤਰੀਕੇ ਨਾਲ ਜੋ ਹੁਣ ਤੱਕ ਹੋਇਆ ਹੈ, ਉਹਦੇ ਬਾਰੇ ਪੂਰਾ ਵਿਚਾਰ ਕਰਕੇ ਦੱਸਦੇ ਪਏ ਹਾਂ ਵੀ ਬਜਟ ਦੇ ਵਿੱਚ ਸਰਕਾਰ ਨੇ ਕੁਝ ਵੀ ਸਾਨੂੰ ਨਹੀਂ ਦਿੱਤਾ। ਐਮਐਸਐਮਈ ਬਾਰੇ ਜੋ ਗੱਲਾਂ ਕੀਤੀਆਂ ਗਈਆਂ ਸੀਗੀਆਂ, ਉੱਥੇ ਸਰਕਾਰ ਪੂਰੀ ਨਹੀਂ ਉਤਰੀ। ਗੱਲਾਂ ਕੀਤੀਆਂ ਗਈਆਂ ਸੀ ਇਲੈਕਸ਼ਨਾਂ ਤੋਂ ਪਹਿਲੇ, ਜਦੋਂ ਲੁਧਿਆਣੇ ਦੇ ਵਿੱਚ ਸਾਡੇ ਆਦਰਨੀय ਫਾਈਨਾਂਸ ਮਿਨਿਸਟਰ ਸਾਹਿਬ ਮੈਡਮ ਸੀਤਾਰਮਨ ਆਏ ਸੀ ਔਰ ਪਿਊਸ਼ ਗੋਇਲ ਜੀ ਆਏ ਸੀਗੇ, ਉਹਨਾਂ ਨੇ ਸਾਨੂੰ ਪ੍ਰੋਮਿਸ ਕੀਤਾ ਸੀ ਵੀ ਅਸੀਂ ਤਰਤਾਲੀ ਬੀ ਐਚ ਬਾਰੇ ਜ਼ਰੂਰ ਤੁਹਾਡੀਆਂ ਗੱਲਾਂ ਸੁਣ ਕੇ ਅਸੀਂ ਸਹਿਮਤ ਹਾਂ ਔਰ ਅਸੀਂ ਇਹਦੇ ਬਾਰੇ ਕੁਛ ਨਾ ਕੁਛ ਦੱਸਾਂਗੇ, ਵਧੀਆ ਤਰੀਕੇ ਕਰਾਂਗੇ। ਤੁਸੀਂ ਅੱਜ ਹੀ ਦੇਖ ਲਓ, ਕੋਈ ਗੱਲ ਨਹੀਂ ਹੋਈ। ਸਰ, ਇਸ ਤੋਂ ਇਲਾਵਾ ਜਿਹੜੀਆਂ ਗੱਲਾਂ ਕਹੀਆਂ ਗਈਆਂ ਵੀ ਸੌ ਕਰੋੜ ਦਾ ਲੋਨ ਐਮਐਸਐਮਈ ਲਈ, ਸਰ ਸਿਕਿਉਰ ਗਲਤ ਹੈ। ਕਲੈਕਟਿਵ ਸਿਕਿਉਰਿਟੀ ਕਲੈਕਟਿਵ ਸਿਕਿਉਰਿਟੀ ਤੁਸੀਂ ਇੱਕ ਸੌ ਵੀਹ ਪਰਸੈਂਟ, ਇੱਕ ਸੌ ਚਾਲੀ ਪਰਸੈਂਟ ਬੈਂਕ ਲੈਂਦੇ ਨੇ ਔਰ ਬੈਂਕ ਕਹਿੰਦੇ ਨੇ, ਦੇਖੋ ਜੀ, ਇਹ ਸਾਡੀ ਮਰਜ਼ੀ ਹੈ, ਸਾਨੂੰ ਆਰਬੀਆਈ ਵੱਲੋਂ ਇੰਸਟਰਕਸ਼ਨ ਨੇ ਵੀ ਐਜ਼ ਪਰ ਕਸਟਮਰ ਅਸੀਂ ਉਹਦੇ ਲਈ ਕਲੈਕਟਿਵ ਸਿਕਿਉਰਿਟੀ ਲਈਏ। ਸਰ, ਕਿੱਥੋਂ ਲੈ ਕੇ ਆਏਗਾ ਐਮਐਸਐਮਈ ਵਾਲਾ ਸੌ ਕਰੋੜ ਦੀ ਕਲੈਕਟਿਵ ਸਿਕਿਉਰਿਟੀ? ਅੱਜ ਅਸੀਂ ਕਹਿੰਦੇ ਆ, ਅੱਜ ਦਾ ਯੁੱਗ ਜਿਹੜਾ ਹੈ, ਇਹ ਟੈਕਨੋਲੋਜੀ ਦਾ ਯੁੱਗ ਹੈ। ਅਸੀਂ ਚਾਹੁੰਦੇ ਹਾਂ ਵੀ ਹਿੰਦੁਸਤਾਨ ਨੂੰ ਜਿਹੜੀਆਂ ਮਸ਼ੀਨਰੀ ਬਾਹਰੋਂ ਆਉਣ, ਉਹ ਕਿੱਥੋਂ ਆਉਣਗੀਆਂ ਜੇ ਤੁਹਾਡੇ ਰੇਟ ਆਫ ਇੰਟਰਸਟ ਘਟਾਏ ਨਹੀਂ ਔਰ ਕਲੈਕਟਿਵ ਸਿਕਿਉਰਿਟੀ ਓਨੀਆਂ ਲੈ ਕੇ ਕਰੋਗੇ? ਸਾਡੇ ਹਿਸਾਬ ਨਾਲ ਜੀ ਇਹ ਅਸੀਂ ਨਿਰਾਸ਼ ਹਾਂ। ਸਾਨੂੰ ਇਸ ਬਜਟ ਦੇ ਵਿੱਚੋਂ ਕੋਈ ਵੀ ਤਰ੍ਹਾਂ ਦਾ ਲਾਭ ਨਹੀਂ ਮਿਲਿਆ, ਸਿਰਫ ਆਈ ਵਾਸ਼ ਕੀਤੀ ਗਈ ਹੈ।
ਸਰ, ਇੱਥੇ
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।